ਤਾਂ ਵਿਦੇਸ਼ ਦੀ ਧਰਤੀ ਤੋਂ ਇੱਕ ਵਾਰ ਫਿਰ ਕਿਸੇ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਈ। ਜੀ ਹਾਂ, ਵਿਦੇਸ਼ਾਂ ਦੀ ਧਰਤੀ ਉੱਤੇ ਭਵਿੱਖ ਬਣਾਉਣਗੇ ਨੌਜਵਾਨਾਂ ਨੂੰ ਦਿਲ ਦੇ ਦੌਰੇ ਪੈਣ ਦੇ ਮਾਮਲੇ ਨੇ ਜਿਹੜੇ ਵਧਦੇ ਜਾ ਰਹੇ ਨੇ ਤੇ ਜੋ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਅਜਿਹਾ ਇੱਕ ਹੋਰ ਮਾਮਲਾ ਅਰਮੀਨੀਆ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਜਾਂਦੀ ਹੈ। ਜੀ ਹਾਂ, ਨੌਜਵਾਨ ਦਾ ਨਾਮ ਗੁਰਬਾਜ ਸਿੰਘ ਦੱਸਿਆ ਜਾ ਰਿਹਾ, ਜਿਸ ਦੀ ਉਮਰ ਮਹਿਜ਼ 20 ਸਾਲਾਂ ਦੱਸੀ ਜਾ ਰਹੀ ਹੈ। ਨੌਜਵਾਨ ਪੁੱਤ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਾਂ ਬਿਲਕੁਲ ਜਾਣਕਾਰੀ ਅਨੁਸਾਰ ਗੁਰਬਾਜ ਸਿੰਘ ਤਕਰੀਬਨ 7 ਮਹੀਨੇ ਪਹਿਲਾਂ ਹੀ ਆਪਣੇ ਚੰਗੇ ਭਵਿੱਖ ਤੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਅਰਮੀਨੀਆ ਗਿਆ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤਾਂ ਅਰਮੀਨੀਆ ਵਿੱਚ ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। 5 ਲੱਖ ਰੁਪਏ ਕਰਜ਼ ਤੇ ਲੈ ਕੇ ਪਰਿਵਾਰ ਨੇ ਗੁਰਬਾਜ ਸਿੰਘ ਨੂੰ ਵਿਦੇਸ਼ ਭੇਜਿਆ ਸੀ, ਲੇਕਿਨ ਅੱਜ 7 ਮਹੀਨੇ ਬਾਅਦ ਗੁਰਬਾਜ ਲੱਕੜ ਦੇ ਕੈਬਨ ਵਿੱਚ ਵਾਪਸ ਘਰ ਆਇਆ, ਜਿਸ ਨੂੰ ਦੇਖ ਕੇ ਹਰ ਕਿਸੇ ਦੀਆਂ ਅੱਖਾਂ ਨੇ ਜਿਹੜੀਆਂ ਨਮ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ ਗੁਰਬਾਜ ਦੇ ਪਰਿਵਾਰਿਕ ਮੈਂਬਰਾਂ ਦੀਆਂ ਨੇ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਤੇ ਮਾਂ ਆਪਣੇ ਪੁੱਤ ਨੂੰ ਪੁਕਾਰਦੀ ਆਉਂਦੀ ਨਜ਼ਰ ਆ ਰਹੀ ਹੈ। ਤਾਂ 20 ਸਾਲਾ ਪੰਜਾਬੀ ਨੌਜਵਾਨ ਦੀ ਵਿਦੇਸ਼ 'ਚ ਮੌਤ ਹੋ ਜਾਂਦੀ ਹੈ। ਦੱਸਦੇ ਕਿ 5 ਲੱਖ ਲਗਾ ਕੇ 7 ਮਹੀਨੇ ਤਕਰੀਬਨ ਪਹਿਲਾਂ ਵਿਦੇਸ਼ ਭੇਜਿਆ ਸੀ ਤੇ ਪਰਿਵਾਰ ਦੇ ਵਿੱਚ ਹੁਣ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ ਮ੍ਰਿਤਕ ਦੇਹ ਪਹੁੰਚੀ ਹੈ ਪਿੰਡ ਤੇ ਪਿੰਡ ਵਾਸੀਆਂ ਦੇ ਵੱਲੋਂ ਉਸ ਦਾ ਅੰਤਿਮ ਸੰਸਕਾਰ ਕਰਨ ਦੀ ਤਿਆਰੀ ਹੈ। ਤੇ ਬਟਾਲਾ ਤੋਂ ਵਿੱਕੀ ਮਲਕ ਦੀ ਰਿਪੋਰਟ।
ਜੀ ਗਿਆ ਸੀ ਤੋਂ ਅਰਮੀਨੀਆ। ਅਰਮੀਨੀਆ ਦੇ ਵਿੱਚ ਗਏ ਨੂੰ ਹੋ ਗਏ ਸੀ 6-7 ਮਹੀਨੇ ਹੋ ਗਏ ਸੀ ਗਏ ਨੂੰ। ਸਤਵਾਂ ਮਹੀਨਾ ਜਾਣ ਡਿਆ ਸੀ ਗਏ ਨੂੰ, ਤੇ ਆਪਣੇ ਵੱਲੋਂ ਤਾਂ ਅਸੀਂ ਕਮਾਈ ਕਰਕੇ ਘੱਲਿਆ ਸੀ, ਚੁੱਕ ਚੁਕਾ ਕੇ ਲਾ ਕੇ 5 ਕੁ ਲੱਖ ਰੁਪਈਆ ਲਾਇਆ ਸੀ ਚੁੱਕ ਚੁਕਾ ਕੇ, ਤੇ ਕਮਾਉਣ ਵਾਸਤੇ ਘੱਲਿਆ ਸੀ ਵੀ ਚਲੋ ਘਰ ਦੇ ਹਾਲਤ ਜਿਹੜੇ ਆ ਕੁਛ ਬਦਲ ਜਾਣਗੇ ਹਾਲਾਤ। ਇੰਨਾ ਨਹੀਂ ਸੀ ਪਤਾ ਕਿ ਸਾਡੇ ਪੁੱਤ ਨਾਲ ਇਹ ਕੁਛ ਹੋਣਾ। ਜਿੱਦਣ ਏਦਾਂ ਹੋਈ ਆ ਗੱਲ ਵੀ ਉਹਦੇ ਨਾਲ, ਤੇ ਰਾਤ ਨੂੰ ਗੱਲ ਕੀਤੀ, ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਹਲੀ ਪੈਣੀ, ਨਾਲੇ ਘਬਰਾਹਟ ਹੋਣ ਡਈ ਆ। ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ, ਉਸ ਦਿਨ ਮਾਂ ਨੇ ਪੈਸੇ ਪਾਤੇ ਨੇ, 2200 ਰੁਪਈਆ ਵੀ ਪਾਇਆ ਉਹਨੂੰ ਅਕਾਊਂਟ ਉਹਦੇ ਵਿੱਚ ਵੀ ਆਹ ਲੈ ਦਵਾਈ ਲੈ। ਤੇ ਫਿਰ ਥੋੜੇ ਦਿਨ ਬਾਅਦ ਫਿਰ ਆਂਦਾ ਮੈਨੂੰ ਅੱਜ ਜ਼ਿਆਦਾ ਘਬਰਾਹਟ ਹੋਣ ਡਈ ਆ ਤੇ ਕਾਹਲੀ ਪੈਣ ਡਈ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਣ ਡਿਆ। ਆਂਦੀ ਪੁੱਤ ਤੂੰ ਏਦਾਂ ਕਰ ਵੀ ਨਹਾ ਧੋ ਕੇ ਤੇ ਲੰਮੇ ਪੈ ਤੇ ਰੈਸਟ ਕਰ, ਖਰੇ ਤੂੰ ਠੀਕ ਹੋ ਜਾਏਗਾ ਤੇ ਘਬਰਾਹਟ ਪੈਣੀ। ਆਂਦਾ ਇੱਥੇ ਨਾ ਆਕਸੀਜਨ ਦੀ ਵੀ ਥੋੜੀ ਜਿਹੀ ਕਮੀ ਆ।